ਰਾਜੇ ਮਹਾਰਾਜੇ ਮੁੱਢ ਤੋਂ ਹੀ ਬਿਹਤਰੀਨ ਨਸਲਾਂ ਦੇ ਘੋੜੇ ਘੋੜੀਆਂ ਦੇ ਸ਼ੌਕੀਨ ਰਹੇ ਹਨ। ਭਾਰਤ ਦੇ ਇਤਿਹਾਸ ਵਿੱਚ ਕਈ ਨਸਲੀ ਘੋੜਿਆਂ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਵਿੱਚ ਮਹਾਰਾਣਾ ਪ੍ਰਤਾਪ ਦਾ ਚੇਤਕ ਘੋੜਾ, ਦੁਰਗਾ ਦਾਸ ਰਾਠੌਰ ਦਾ ਘੋੜਾ ਅਰਬੁਦ ਅਤੇ ਰਾਣੀ ਲਕਸ਼ਮੀ ਬਾਈ ਦਾ ਘੋੜਾ ਬਾਦਲ ਆਦਿ ਸ਼ਾਮਲ ਹਨ। ਪਰੰਤੂ ਅੱਜ ਤੁਹਾਨੂੰ ਇੱਕ ਐਸੀ ਘੋੜੀ ਦੀ ਦਾਸਤਾਨ ਸੁਣਾਵਾਂਗੇ ਜਿਸ ਦਾ ਪੰਜਾਬ ਦੇ ਇਤਿਹਾਸ ਵਿੱਚ ਇੱਕ ਖਾਸ ਸਥਾਨ ਹੈ। ਇਸ ਘੋੜੀ ਦੀ ਕੀਮਤ ਦਾ ਅੰਦਾਜ਼ਾ ਅੱਜ ਤੱਕ ਕੋਈ ਨਹੀਂ ਲਗਾ ਸਕਿਆ। ਬਹੁਤ ਹੀ ਵੱਡੇ ਖੂਨ ਖਰਾਬੇ ਤੋਂ ਬਾਅਦ ਲਗਭਗ 200 ਸਾਲ ਪਹਿਲਾਂ ਇਹ ਘੋੜੀ ਲਾਹੌਰ ਦੀ ਧਰਤੀ ਤੇ ਪਹੁੰਚੀ ਸੀ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਅਸਲ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਚੰਗੀ ਨਸਲ ਦੇ ਘੋੜਿਆਂ ਦੇ ਮੁਰੀਦ ਸਨ। ਮਹਾਰਾਜਾ ਨੇ ਆਪਣੇ ਅਸਤਬਲ ਵਿੱਚ ਇੱਕ ਤੋਂ ਵੱਧ ਇੱਕ ਚੰਗੀਆਂ ਨਸਲਾਂ ਦੇ ਘੋੜੇ ਘੋੜੀਆਂ ਰੱਖੇ ਹੋਏ ਸਨ। ਅਸਲ ਵਿੱਚ ਚੰਗੀ ਨਸਲ ਦੇ ਘੋੜੇ ਮਹਾਰਾਜਾ ਰਣਜੀਤ ਸਿੰਘ ਦੀ ਕਮਜ਼ੋਰੀ ਸਨ। ਮਹਾਰਾਜੇ ਕੋਲੇ ਚੰਗੀਆਂ ਨਸਲਾਂ ਦੇ 12,000 ਘੋੜੇ ਸਨ ਅਤੇ ਇਹਨਾਂ ਵਿੱਚੋਂ ਹਰ ਇੱਕ ਘੋੜੇ ਦੀ ਕੀਮਤ 20,000 ਰੁਪਏ ਤੋਂ ਘੱਟ ਨਹੀਂ ਸੀ। ਦੱਸਿਆ ਜਾਂਦਾ ਹੈ ਕਿ 1000 ਘੋੜਾ ਕੇਵਲ ਮਹਾਰਾਜੇ ਲਈ ਹੀ ਰੱਖਿਆ ਗਿਆ ਸੀ, ਜਿਨ੍ਹਾਂ ਤੇ ਉਹ ਬਦਲ-ਬਦਲ ਕੇ ਸਵਾਰੀ ਕਰਦਾ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਮਹਾਰਾਜਾ ਜ਼ਮੀਨ ਤੇ ਪੈਰ ਰੱਖਣ ਦੀ ਬਜਾਏ ਘੋੜੇ ਤੇ ਸਵਾਰ ਹੋਣਾ ਜ਼ਿਆਦਾ ਪਸੰਦ ਕਰਦਾ ਸੀ। 1823 ਈਸਵੀ ਦੀ ਗੱਲ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਦਰਬਾਰ ਵਿੱਚ ਕੰਮ ਕਰਦੇ ਪਿਸ਼ਾਵਰ ਦੇ ਹਾਕਮ ਯਾਰ ਮੁਹੰਮਦ ਦੇ ਪੁੱਤਰ ਕੋਲੋਂ ਇੱਕ ਘੋੜੀ ਦੀਆਂ ਤਾਰੀਫਾਂ ਸੁਣੀਆਂ, ਜੋ ਉਸ ਦੇ ਪਿਤਾ ਕੋਲ ਮੌਜੂਦ ਸੀ। ਇਸ ਘੋੜੀ ਦੇ ਚਰਚੇ ਉਸ ਵੇਲੇ ਈਰਾਨ ਅਤੇ ਅਫਗਾਨਿਸਤਾਨ ਤੱਕ ਫੈਲੇ ਹੋਏ ਸਨ। ਘੋੜੀ ਦੀ ਰਫ਼ਤਾਰ ਅਤੇ ਸੁਹੱਪਣ ਬਾਰੇ ਸੁਣਦਿਆਂ ਹੀ ਮਹਾਰਾਜਾ ਰਣਜੀਤ ਸਿੰਘ ਇਸ ਘੋੜੀ ਦਾ ਕਾਇਲ ਹੋ ਗਿਆ। ਉਸ ਸਮੇਂ ਪਿਸ਼ਾਵਰ ਦਾ ਇਲਾਕਾ ਮਹਾਰਾਜੇ ਦੀ ਜਗੀਰ ਸੀ ਅਤੇ ਉੱਥੋਂ ਦਾ ਸ਼ਾਸਕ ਯਾਰ ਮੁਹੰਮਦ ਮਹਾਰਾਜੇ ਲਈ ਟੈਕਸ ਵਸੂਲੀ ਦਾ ਕੰਮ ਕਰਦਾ ਸੀ। ਘੋੜੀ ਬਾਰੇ ਪਤਾ ਲੱਗਦਿਆਂ ਹੀ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਹਾਸਲ ਕਰਨ ਦੀਆਂ ਵਿਉਂਤਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਉਧਰ ਯਾਰ ਮੁਹੰਮਦ ਕੋਲ ਜਦੋਂ ਇਹ ਖਬਰ ਪਹੁੰਚੀ ਤਾਂ ਉਸਨੇ ਚੁੱਪ ਚਪੀਤੇ ਇਸ ਘੋੜੀ ਨੂੰ ਕਾਬਲ ਭੇਜ ਦਿੱਤਾ ਅਤੇ ਅਫਵਾਹ ਉਡਾ ਦਿੱਤੀ ਕਿ ਉਕਤ ਘੋੜੀ ਦੀ ਮੌਤ ਹੋ ਗਈ ਹੈ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਦਰਬਾਰੀ ਫਕੀਰ ਅਜੀਜ਼ੁਦੀਨ ਨੂੰ ਘੋੜੀ ਬਾਰੇ ਪਤਾ ਕਰਨ ਲਈ ਪਿਸ਼ਾਵਰ ਭੇਜਿਆ। ਫਕੀਰ ਅਜ਼ੀਜ਼ੁਦੀਨ ਜਦੋਂ ਵਾਪਸ ਮੁੜੇ ਤਾਂ ਉਹਨਾਂ ਕੋਲ ਬੇਸ਼ਕੀਮਤੀ ਤੋਹਫੇ ਅਤੇ ਚੰਗੀਆਂ ਨਸਲਾਂ ਦੇ ਕਈ ਘੋੜੇ ਸਨ, ਪਰੰਤੂ ਉਕਤ ਘੋੜੀ ਉਹਨਾਂ ਵਿੱਚ ਸ਼ਾਮਲ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਸੀ ਕਿ ਯਾਰ ਮੁਹੰਮਦ ਉਸ ਨੂੰ ਘੋੜੀ ਨਹੀਂ ਦੇਣੀ ਚਾਹੁੰਦਾ, ਜਿਸ ਕਾਰਨ ਹੀ ਉਹ ਘੋੜੀ ਦੀ ਮੌਤ ਦੀਆਂ ਅਫਵਾਹਾਂ ਉਡਾ ਰਿਹਾ ਹੈ। ਯਾਰ ਮੁਹੰਮਦ ਦਾ ਵੀ ਉਕਤ ਘੋੜੀ ਨਾਲ ਖਾਸ ਲਗਾਅ ਸੀ, ਜਿਸ ਕਾਰਨ ਉਹ ਮਹਾਰਾਜੇ ਨੂੰ ਉਕਤ ਘੋੜੀ ਨਹੀਂ ਦੇਣਾ ਚਾਹੁੰਦਾ ਸੀ। ਯਾਰ ਮੁਹੰਮਦ ਇਸੇ ਦੌਰਾਨ ਸੈਯਦ ਅਹਿਮਦ ਬਰੇਲਵੀ ਨੂੰ ਮਿਲਿਆ, ਜੋ ਉਸ ਵੇਲੇ ਮਹਾਰਾਜੇ ਨਾਲ ਯੁੱਧ ਲੜ ਰਿਹਾ ਸੀ। ਯਾਰ ਮੁਹੰਮਦ ਨੇ ਉਕਤ ਘੋੜੀ ਨੂੰ ਬਚਾਉਣ ਲਈ ਬਰੇਲਵੀ ਤੋਂ ਮਦਦ ਦੀ ਮੰਗ ਕੀਤੀ। ਇਸ ਬਗਾਵਤ ਦੀ ਖਬਰ ਮਿਲਦਿਆਂ ਹੀ ਮਹਾਰਾਜਾ ਰਣਜੀਤ ਸਿੰਘ ਗੁੱਸੇ ਨਾਲ ਭਰ ਉੱਠਿਆ। 1826 ਈਸਵੀ ਵਿੱਚ ਮਹਾਰਾਜੇ ਨੇ ਬੁੱਧ ਸਿੰਘ ਸਿੰਦਰੀ ਵਾਲੇ ਦੀ ਅਗਵਾਈ ਵਿੱਚ ਆਪਣੀ ਫੌਜ ਦੀ ਇੱਕ ਟੁਕੜੀ ਸੈਯਦ ਅਹਿਮਦ ਬਰੇਲਵੀ ਨਾਲ ਨਜਿੱਠਣ ਅਤੇ ਘੋੜੀ ਹਾਸਲ ਕਰਨ ਲਈ ਪਿਸ਼ਾਵਰ ਭੇਜ ਦਿੱਤੀ। ਇਸ ਦੌਰਾਨ ਦੋਹਾਂ ਫੌਜਾਂ ਵਿੱਚ ਵੱਡੀ ਜੰਗ ਹੋਈ, ਜਿਸ ਵਿੱਚ ਹਜ਼ਾਰਾਂ ਹੀ ਸੈਨਿਕ ਮਾਰੇ ਗਏ। ਆਪਣੀ ਹਾਰ ਤੋਂ ਬਾਅਦ ਯਾਰ ਮੁਹੰਮਦ ਨੇ ਜਨਰਲ ਬੁੱਧ ਸਿੰਘ ਨੂੰ ਕਈ ਘੋੜੇ ਅਤੇ ਤੋਹਫੇ ਦਿੱਤੇ, ਪਰੰਤੂ ਉਕਤ ਘੋੜੀ ਉਹਨਾਂ ਨੂੰ ਫੇਰ ਨਹੀਂ ਮਿਲ ਸਕੀ। ਇੱਧਰ ਮਹਾਰਾਜਾ ਰਣਜੀਤ ਸਿੰਘ ਉਕਤ ਘੋੜੀ ਨੂੰ ਹਾਸਲ ਕਰਨ ਲਈ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਸੀ। ਉਸਨੇ ਤੁਰੰਤ ਸ਼ਹਿਜ਼ਾਦਾ ਖੜਕ ਸਿੰਘ ਅਤੇ ਜਨਰਲ ਵੈਂਤੂਰਾ ਨੂੰ ਦੁਬਾਰਾ ਯਾਰ ਮੁਹੰਮਦ ਦੇ ਇਲਾਕੇ ਤੇ ਹਮਲਾ ਕਰਨ ਅਤੇ ਘੋੜੀ ਨੂੰ ਲੱਭ ਕੇ ਲਿਆਉਣ ਦੇ ਆਦੇਸ਼ ਦੇ ਦਿੱਤੇ। ਸ਼ਾਹੀ ਫੌਜਾਂ ਦੇ ਪਿਸ਼ਾਵਰ ਪਹੁੰਚਣ ਤੋਂ ਪਹਿਲਾਂ ਹੀ ਯਾਰ ਮੁਹੰਮਦ ਦਾ ਕਤਲ ਹੋ ਗਿਆ ਅਤੇ ਉਸ ਦੀ ਥਾਂ ਉਸ ਦੇ ਭਰਾ ਸੁਲਤਾਨ ਮੁਹੰਮਦ ਨੇ ਲੈ ਲਈ। ਇਸ ਦੌਰਾਨ ਹੋਈ ਜੰਗ ਵਿੱਚ ਸੁਲਤਾਨ ਮੁਹੰਮਦ ਦੀ ਹਾਰ ਹੋਈ ਅਤੇ ਉਸ ਨੂੰ ਉਸੇ ਦੇ ਮਹਿਲਾਂ ਵਿੱਚ ਕੈਦ ਕਰ ਦਿੱਤਾ ਗਿਆ।
ਨਾਲ ਹੀ ਸਿੱਖ ਜਰਨੈਲਾਂ ਨੇ ਉਸ ਨੂੰ ਚੇਤਾਵਨੀ ਦਿੱਤੀ ਕਿ ਜੇਕਰ 24 ਘੰਟਿਆਂ ਦੇ ਅੰਦਰ ਉਕਤ ਘੋੜੀ ਨੂੰ ਸਿੱਖ ਫੌਜ ਦੇ ਹਵਾਲੇ ਨਾ ਕੀਤਾ ਗਿਆ ਤਾਂ ਉਸ ਦਾ ਸਿਰ ਕਲਮ ਕਰ ਦਿੱਤਾ ਜਾਵੇਗਾ। ਇਸ ਧਮਕੀ ਤੋਂ ਬਾਅਦ ਸੁਲਤਾਨ ਮੁਹੰਮਦ ਘੋੜੀ ਨੂੰ ਸਿੱਖ ਜਰਨੈਲਾਂ ਦੇ ਹਵਾਲੇ ਕਰਨ ਲਈ ਰਾਜ਼ੀ ਹੋ ਗਿਆ। ਅਸਲ ਵਿੱਚ ਇਸ ਬਿਹਤਰੀਨ ਨਸਲ ਦੀ ਬੇਹੱਦ ਖੂਬਸੂਰਤ ਘੋੜੀ ਦਾ ਨਾਮ ਲੈਲਾ ਸੀ, ਜਿਸ ਦੇ ਲਈ ਮਹਾਰਾਜਾ ਵੀ ਮਜਨੂੰ ਬਣ ਗਿਆ ਸੀ। ਕਈ ਇਤਿਹਾਸਕ ਦਸਤਾਵੇਜ਼ਾਂ ਵਿੱਚ ਇਸ ਘੋੜੀ ਦਾ ਨਾਮ ਲੈਲੀ ਜਾਂ ਅਸਪ-ਏ-ਲੈਲਾ ਕਰਕੇ ਵੀ ਆਉਂਦਾ ਹੈ। ਲੈਲਾ ਨੂੰ ਪੇਸ਼ਾਵਰ ਤੋਂ ਲਾਹੌਰ ਲਿਆਉਣ ਲਈ ਇੱਕ ਵਿਸ਼ੇਸ਼ ਗੱਡੀ ਦਾ ਪ੍ਰਬੰਧ ਕੀਤਾ ਗਿਆ ਅਤੇ 500 ਸੈਨਿਕਾਂ ਦੀ ਸੁਰੱਖਿਆ ਹੇਠ ਇਸ ਨੂੰ ਲਾਹੌਰ ਲਈ ਰਵਾਨਾ ਕੀਤਾ ਗਿਆ। ਮਹਾਰਾਜਾ ਰਣਜੀਤ ਸਿੰਘ ਇਸ ਘੋੜੀ ਦਾ ਇੰਨਾ ਜ਼ਿਆਦਾ ਦੀਵਾਨਾ ਹੋ ਚੁੱਕਿਆ ਸੀ ਕਿ ਉਹ ਇਸ ਨੂੰ ਹਾਸਲ ਕਰਨ ਲਈ ਲਗਾਤਾਰ 7 ਸਾਲਾਂ ਤੱਕ ਲੜਦਾ ਰਿਹਾ। 1830 ਈਸਵੀ ਦੇ ਉਸ ਦਿਨ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਮੁਲਾਜ਼ਮਾਂ ਨੂੰ ਲਾਹੌਰ ਦੀਆਂ ਕਈ ਮੁੱਖ ਸੜਕਾਂ ਧੋਣ ਅਤੇ ਸਾਫ਼ ਕਰਨ ਦਾ ਹੁਕਮ ਸੁਣਾਇਆ। ਲੋਕ ਹੈਰਾਨ ਸਨ ਕਿ ਆਖਰਕਾਰ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਸੜਕਾਂ ਨੂੰ ਧੋਣ ਅਤੇ ਰਸਤਿਆਂ ਦੀ ਸਫਾਈ ਕਰਨ ਦਾ ਹੁਕਮ ਕਿਸ ਕਾਰਨ ਦਿੱਤਾ ਹੈ। ਲੋਕਾਂ ਦੀ ਜਗਿਆਸਾ ਉਸ ਵੇਲੇ ਸ਼ਾਂਤ ਹੋਈ ਜਦੋਂ ਇੱਕ ਵਿਸ਼ੇਸ਼ ਗੱਡੀ ਵਿੱਚ ਸੈਨਿਕਾਂ ਦੀ ਸੁਰੱਖਿਆ ਹੇਠ ਘੋੜੀ ਲੈਲਾ ਦੀ ਲਾਹੌਰ ਵਿੱਚ ਆਮਦ ਹੋਈ। ਲਾਹੌਰ ਵਿੱਚ ਉਸ ਦਿਨ ਜਸ਼ਨ ਵਰਗਾ ਮਾਹੌਲ ਸੀ। ਜਲਦੀ ਹੀ ਲੈਲਾ ਮਹਾਰਾਜਾ ਰਣਜੀਤ ਸਿੰਘ ਨਾਲ ਘੁਲ ਮਿਲ ਗਈ। ਲੈਲਾ ਦੀ ਵਿਸ਼ੇਸ਼ ਦੇਖਭਾਲ ਲਈ ਮਹਾਰਾਜੇ ਵੱਲੋਂ ਵੱਖਰੇ ਤੌਰ ਤੇ ਮੁਲਾਜ਼ਮਾਂ ਦੀ ਤੈਨਾਤੀ ਕੀਤੀ ਗਈ। ਲੈਲਾ ਨੂੰ ਹੀਰਿਆਂ, ਜਵਾਹਰਾਤਾਂ ਅਤੇ ਸੋਨੇ ਦੇ ਗਹਿਣਿਆਂ ਨਾਲ ਸ਼ਿੰਗਾਰਿਆ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਲੈਲਾ ਨਾਲ ਲਗਾਅ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਸੀ ਕਿ ਉਹ ਅਕਸਰ 105 ਕੈਰਟ ਦਾ ਬੇਸ਼ਕੀਮਤੀ ਕੋਹੀਨੂਰ ਹੀਰਾ ਵੀ ਉਸ ਦੇ ਗਲ ਵਿੱਚ ਪਹਿਨਾ ਦਿੰਦਾ ਸੀ। ਇਸ ਹੀਰੇ ਨੂੰ ਮਹਾਰਾਜਾ ਰਣਜੀਤ ਸਿੰਘ ਆਪਣੀ ਬਾਂਹ ਤੇ ਪਹਿਨਦਾ ਸੀ, ਪਰੰਤੂ ਲੈਲਾ ਦੇ ਸਾਹਮਣੇ ਉਸ ਨੂੰ ਇਸ ਹੀਰੇ ਦੀ ਚਮਕ ਵੀ ਫਿੱਕੀ ਲੱਗਣ ਲੱਗ ਪਈ ਸੀ। ਲੈਲਾ ਨੂੰ ਲਾਹੌਰ ਲਿਆਉਣ ਵਾਲੇ ਜਨਰਲ ਵੈਂਤੂਰਾ ਨੂੰ ਮਹਾਰਾਜਾ ਨੇ ਵਿਸ਼ੇਸ਼ ਇਨਾਮਾਂ ਨਾਲ ਸਨਮਾਨਿਤ ਕੀਤਾ। ਉਸ ਵੇਲੇ ਦੇ ਮਸ਼ਹੂਰ ਸ਼ਾਇਰ ਕਾਦਰ ਯਾਰ ਨੇ ਲੈਲਾ ਦੇ ਉੱਤੇ ਇੱਕ ਕਵਿਤਾ ਲਿਖੀ ਅਤੇ ਮਹਾਰਾਜਾ ਨੇ ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ। ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜਦੋਂ ਲੈਲਾ ਦੀ ਸਵਾਰੀ ਕਰਦਾ ਸੀ ਤਾਂ ਉਸ ਦੀ ਸਾਰੀ ਸ਼ਖਸੀਅਤ ਹੀ ਬਦਲ ਜਾਂਦੀ ਸੀ। ਹੈਨਰੀ ਗ੍ਰਿਫਨ ਲਿਖਦਾ ਹੈ ਕਿ ਇੱਕ ਵਾਰ ਇੱਕ ਜਰਮਨ ਸੈਲਾਨੀ ਬੈਰਨ ਚਾਰਲਸ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਲੈਲਾ ਦੀ ਕੀਮਤ ਪੁੱਛੀ ਤਾਂ ਮਹਾਰਾਜਾ ਦਾ ਜਵਾਬ ਸੁਣ ਕੇ ਉਹ ਦੰਗ ਰਹਿ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਕਿਹਾ ਕਿ ਇਸ ਘੋੜੀ ਦੀ ਕੀਮਤ 60 ਲੱਖ ਰੁਪਏ ਅਤੇ 12,000 ਸੈਨਿਕ ਹਨ ਜੋ ਉਸ ਨੂੰ ਇਸ ਅਭਿਆਨ ਦੌਰਾਨ ਗਵਾਉਣੇ ਪਏ। ਓਸਬੋਰਨ ਲਿਖਦਾ ਹੈ ਕਿ ਇੱਕ ਘੋੜੀ ਨੂੰ ਹਾਸਲ ਕਰਨ ਲਈ ਇੰਨੀ ਵੱਡੀ ਰਕਮ ਦੇ ਖਰਚ ਹੋਣ ਜਾਂ ਇੰਨਾ ਜ਼ਿਆਦਾ ਖੂਨ ਖਰਾਬਾ ਹੋਣ ਦਾ ਮਹਾਰਾਜੇ ਨੂੰ ਕੋਈ ਅਫਸੋਸ ਨਹੀਂ ਸੀ। ਲੈਲਾ ਨਾਲ ਜੁੜਿਆ ਇੱਕ ਹੋਰ ਕਿੱਸਾ ਬੜਾ ਮਸ਼ਹੂਰ ਹੈ। ਅਸਲ ਵਿੱਚ ਮਹਾਰਾਜੇ ਤੋਂ ਬਿਨਾਂ ਹੋਰ ਕੋਈ ਵੀ ਲੈਲਾ ਦੀ ਸਵਾਰੀ ਨਹੀਂ ਸੀ ਕਰ ਸਕਦਾ। ਲੇਖਕ ਕਰਤਾਰ ਸਿੰਘ ਦੁੱਗਲ ਲਿਖਦੇ ਹਨ ਕਿ ਇੱਕ ਵਾਰੀ ਸ਼ਹਿਜ਼ਾਦਾ ਸ਼ੇਰ ਸਿੰਘ ਨੇ ਮਹਾਰਾਜੇ ਦੀ ਇਜਾਜ਼ਤ ਤੋਂ ਬਿਨਾਂ ਲੈਲਾ ਤੇ ਸਵਾਰੀ ਕਰ ਲਈ ਤਾਂ ਮਹਾਰਾਜੇ ਨੇ ਉਸ ਨੂੰ ਬੇਦਖਲ ਕਰਨ ਦਾ ਫੈਸਲਾ ਲੈ ਲਿਆ। ਇਸ ਸਬੰਧ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਖਾਸ ਸਲਾਹਕਾਰ ਫਕੀਰ ਅਜ਼ੀਜ਼ੁਦੀਨ ਦੀ ਸਲਾਹ ਮੰਗੀ ਤਾਂ ਫਕੀਰ ਅਜ਼ੀਜ਼ੁਦੀਨ ਦੇ ਜਵਾਬ ਨੇ ਮਹਾਰਾਜੇ ਦਾ ਫੈਸਲਾ ਹੀ ਪਲਟ ਦਿੱਤਾ। ਫਕੀਰ ਅਜ਼ੀਜ਼ੁਦੀਨ ਨੇ ਮਹਾਰਾਜੇ ਨੂੰ ਕਿਹਾ ਕਿ ਸ਼ਹਿਜ਼ਾਦਾ ਸ਼ੇਰ ਸਿੰਘ ਦੀ ਇਹੀ ਸਜ਼ਾ ਬਣਦੀ ਹੈ। ਫਕੀਰ ਅਜ਼ੀਜ਼ੁਦੀਨ ਨੇ ਅੱਗੇ ਕਿਹਾ ਕਿ ਸ਼ਹਿਜ਼ਾਦਾ ਸ਼ੇਰ ਸਿੰਘ ਨੇ ਕੀ ਸਮਝਿਆ ਕਿ ਲੈਲਾ ਉਸ ਦੇ ਪਿਓ ਦਾ ਮਾਲ ਹੈ? ਮਹਾਰਾਜਾ ਰਣਜੀਤ ਸਿੰਘ ਇਹ ਜਵਾਬ ਸੁਣ ਕੇ ਆਪਣਾ ਹਾਸਾ ਨਹੀਂ ਰੋਕ ਸਕੇ ਅਤੇ ਉਹਨਾਂ ਨੇ ਸ਼ੇਰ ਸਿੰਘ ਨੂੰ ਮਾਫ਼ ਕਰ ਦਿੱਤਾ। ਇਸ ਘੋੜੀ ਲੈਲਾ ਨੂੰ ਮਹਾਰਾਜੇ ਨੇ ਬੇਇੰਤਹਾ ਮੁਹੱਬਤ ਦਿੱਤੀ। ਦੱਸਿਆ ਜਾਂਦਾ ਹੈ ਕਿ ਕਈ ਵਾਰ ਤਾਂ ਮਹਾਰਾਜਾ ਆਪ ਹੀ ਲੈਲਾ ਦੀ ਮਾਲਿਸ਼ ਆਦਿ ਕਰਦਾ ਸੀ। ਅਧਰੰਗ ਦੇ ਦੌਰੇ ਤੋਂ ਬਾਅਦ ਵੀ ਮਹਾਰਾਜੇ ਨੇ ਇੱਕ ਦੋ ਵਾਰ ਲੈਲਾ ਦੀ ਸਵਾਰੀ ਕੀਤੀ। ਦੱਸਿਆ ਜਾਂਦਾ ਹੈ ਕਿ ਲੈਲਾ ਦੀ ਮੌਤ ਤੇ ਮਹਾਰਾਜਾ ਰਣਜੀਤ ਸਿੰਘ ਬੱਚਿਆਂ ਵਾਂਗ ਰੋਇਆ। ਲੈਲਾ ਦੀ ਮੌਤ ਤੋਂ ਬਾਅਦ ਉਸ ਨੂੰ ਸਰਕਾਰੀ ਸਨਮਾਨਾਂ ਨਾਲ ਦਫਨ ਕੀਤਾ ਗਿਆ ਅਤੇ 21 ਤੋਪਾਂ ਦੀ ਸਲਾਮੀ ਵੀ ਦਿੱਤੀ ਗਈ। ਦੋਸਤੋ, ਇਸ ਤਰ੍ਹਾਂ ਦੇ ਹੋਰ ਮਨੋਰੰਜਕ ਅਤੇ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ ਕਰੋ।